ਇੱਕ ਸੰਸਥਾ ਦਾ ਤੁਹਾਨੂੰ ਇੱਕ ਤਾਰੁਫ਼ ਕਰਾਵਾਂਗੇ ਜੋ ਕਿ ਲਗਾਤਾਰ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਰਹੀ ਹੈ। ਉਸ ਸੰਸਥਾ ਦਾ ਨਾਮ ਹੈ ਸ਼੍ਰੀ ਗਿਆਨ ਸਥਲ ਮੰਦਿਰ ਸਭਾ, ਜਿਸ ਦੇ ਵੱਲੋਂ ਹਰ ਮਹੀਨੇ ਤਕਰੀਬਨ ਚਾਰ ਸੌ ਪਰਿਵਾਰਾਂ ਨੂੰ ਜਿਹੜਾ ਕਿ ਰਾਸ਼ਨ ਸਮੱਗਰੀ ਦਿੱਤੀ ਜਾਂਦੀ ਹੈ।
ਵਿਜੇ ਚੋਪੜਾ ਜੀ ਦੀ ਪ੍ਰੇਰਨਾ ਨਾਲ ਜਿਹੜੀ ਇਹ ਸੰਸਥਾ ਉੱਨੀ ਸੌ ਸਤਾਨਵੇਂ ਤੋਂ ਲਗਾਤਾਰ ਇਹ ਕਾਰਜ ਕਰ ਰਹੀ ਹੈ।
ਹੂੰ
ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਰਾਸ਼ਨ ਦਾ ਵਿਤਰਨ ਚੱਲ ਰਿਹਾ ਹੈ।
ਹੂੰ ਜੀ
ਇੱਕ ਬੱਚੇ ਦਾ ਜਨਮ ਦਿਨ ਵੀ, ਜਿਸ ਦਾ ਜਿਹੜਾ ਕਿ ਬੱਚਾ ਅੱਜ ਦਸ ਸਾਲਾਂ ਤੋਂ ਪਰਿਵਾਰ ਬੱਚੇ ਦਾ ਜਨਮ ਦਿਨ ਇੱਥੇ ਖੁਸ਼ੀਆਂ ਇਹਨਾਂ ਦੇ ਪਰਿਵਾਰਾਂ ਨਾਲ ਮਿਲ ਕੇ ਮਨਾ ਰਿਹਾ, ਜਿਹੜੀ ਕਿ ਮਤਲਬ ਇਹ ਦਾਨੀ ਸੱਜਣਾ ਤੁਸੀਂ ਸਾਰੇ ਜਿਹੜੇ ਆਪਸ ਵਿੱਚ ਸਹਿਯੋਗ ਦਿੰਦੇ ਹੋ, ਇਹ ਰਲ ਮਿਲ ਕੇ ਇੱਕ ਟੀਮ ਵਰਕ ਦਾ ਕੰਮ ਹੈ, ਤੁਹਾਡੇ ਪਰਿਵਾਰਾਂ ਦਾ ਕੰਮ ਹੈ।
ਹੂੰ
ਅਸੀਂ ਇਕੱਲੇ ਮੈਂਬਰ ਨਹੀਂ ਹੈਗੇ, ਮੈਂਬਰ ਤੁਸੀਂ ਹੋ ਸਾਰੇ ਸਾਡੀ ਟੀਮ ਦੇ, ਕਿਉਂਕਿ ਤੁਸੀਂ ਇਹ ਕੰਮ ਕਰਾ ਰਹੇ ਹੋ ਸਾਡੇ ਕੋਲੋਂ।
ਹੂੰ
ਅਸੀਂ ਤਾਂ ਇੱਕ ਮੋਹੜੀ ਬਣ ਕੇ ਨਾਲ ਲੱਗੇ ਹੋਏ ਹਾਂ।
ਹੂੰ
ਕੰਮ ਜਿਹੜਾ ਵੀ ਹੋ ਰਿਹਾ ਗਿਆਨ ਸਥਲ ਮੰਦਿਰ ਦੀ ਟੀਮ ਕਰ ਰਹੀ ਹੈ, ਲੇਕਿਨ ਇਹ ਕਰਨ ਵਾਲੇ ਤੁਸੀਂ ਹੋ।
ਅਸੀਂ ਦੇਖਿਆ ਕਿ ਅੰਦਰ ਦੀਆਂ ਅੰਦਰ ਇੱਕ ਜਿਹੜਾ ਕਿ ਲੋੜਵੰਦ ਪਰਿਵਾਰ ਦੀ ਧੀ ਦਾ ਵਿਆਹ ਵੀ ਹੋ ਰਿਹਾ। ਇਹ ਜਿਹੜਾ ਕਿ ਕਿੰਨੇ ਕੁ ਪਰਿਵਾਰਾਂ ਦੇ ਜਿਹੜੇ ਕਿ ਬੱਚਿਆਂ ਦੇ ਹੁਣ ਤੱਕ ਤੁਸੀਂ ਵਿਆਹ ਕਰਵਾ ਚੁੱਕੇ?
ਤਕਰੀਬਨ ਤਿੰਨ ਸੌ ਪਰਿਵਾਰਾਂ ਦੀ ਸ਼ਾਦੀ ਜਿਹੜੀ ਗਿਆਨ ਸਥਲ ਮੰਦਿਰ ਪਰਿਵਾਰ ਨੂੰ ਕੀਤੀ ਜਾ ਸਕੀ ਹੈ।
ਹੂੰ
ਇਹਦੇ 'ਚ ਵੀ ਹਰ ਕੋਈ ਪਰਿਵਾਰ ਆਪਣਾ ਯੋਗਦਾਨ ਪਾਉਂਦਾ ਹੈ, ਕੁਛ ਕਿਸੇ ਚੀਜ਼ ਨੂੰ ਕੋਈ ਸਮਾਨ ਦਿੰਦਾ ਹੈ, ਕੋਈ ਦਵਾਉਂਦਾ ਹੈ, ਕੋਈ ਸੇਵਾਦਾਰ।
ਹੂੰ
ਜੇ ਕੋਈ ਤੁਹਾਡੇ ਮਨ 'ਚ ਇੱਛਾ ਹੈਗੀ ਹੈ, ਤੁਸੀਂ ਇਸ video ਰਾਹੀਂ ਜਾਂ ਕਿਸੇ ਮਾਧਿਅਮ ਰਾਹੀਂ ਇੱਥੇ ਆ ਕੇ ਸੇਵਾ ਕਰਨਾ ਚਾਹੁੰਦੇ ਹੋ, ਜਿਸ ਪਰਿਵਾਰ ਨੇ ਕੰਨਿਆਦਾਨ ਦਾ ਕੋਈ ਪੁੰਨ ਖੱਟਣਾ ਚਾਹੁੰਦਾ, ਇੱਥੇ ਆ ਕੇ ਕੰਨਿਆਦਾਨ ਦਾ ਪੁੰਨ ਵੀ ਖੱਟ ਸਕਦਾ।
ਜੀ। ਨਮਸਕਾਰ, punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਕਿਸੇ ਪਰਿਵਾਰ ਦੀ ਮਦਦ ਕਰਨਾ ਕਿਸੇ ਪਰਮਾਤਮਾ ਦੀ ਬੰਦਗੀ ਤੋਂ ਘੱਟ ਨਹੀਂ ਹੁੰਦਾ। ਇੱਕ ਸੰਸਥਾ ਦਾ ਤੁਹਾਨੂੰ ਇੱਕ ਤਾਰੁਫ਼ ਕਰਾਵਾਂਗੇ ਜੋ ਕਿ ਲਗਾਤਾਰ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਰਹੀ ਹੈ। ਉਸ ਸੰਸਥਾ ਦਾ ਨਾਮ ਹੈ ਸ਼੍ਰੀ ਗਿਆਨ ਸਥਲ ਮੰਦਿਰ ਸਭਾ, ਜਿਸ ਦੇ ਵੱਲੋਂ ਹਰ ਮਹੀਨੇ ਤਕਰੀਬਨ ਚਾਰ ਸੌ ਪਰਿਵਾਰਾਂ ਨੂੰ ਜਿਹੜਾ ਕਿ ਰਾਸ਼ਨ ਸਮੱਗਰੀ ਦਿੱਤੀ ਜਾਂਦੀ ਹੈ। ਸੰਸਥਾ ਦੇ ਕੈਸ਼ੀਅਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਕਿਸੇ ਲੋੜਵੰਦ ਪਰਿਵਾਰ ਦੀ ਬਾਂਹ ਫੜਨਾ ਪਰਮਾਤਮਾ ਦੀ ਬੰਦਗੀ ਤੋਂ ਘੱਟ ਨਹੀਂ ਹੈ, ਇਹ ਨੇਕ ਕਾਰਜ ਤੁਸੀਂ ਕਦੋਂ ਤੋਂ ਕਰਦੇ ਆ ਰਹੇ ਹੋ?
ਇਹ ਨੇਕ ਅਸੀਂ ਨਹੀਂ ਕਰ ਰਹੇ, ਇਹ ਪ੍ਰਮਾਤਮਾ ਕਰਾਉਣ ਵਾਲਾ ਹੈ। ਸਾਡੇ ਆਦਰਨੀय ਪ੍ਰਧਾਨ ਸ਼੍ਰੀ ਜਗਦੀਸ਼ ਬਜਾਜ ਜੀ ਤੇ ਸਾਡੇ ਆਦਰਨੀय ਚੇਅਰਮੈਨ ਪਰਮ ਪੂਜਯ ਸ਼੍ਰੀ ਵਿਜੇ ਚੋਪੜਾ ਜੀ ਦੀ ਪ੍ਰੇਰਨਾ ਨਾਲ ਜਿਹੜੀ ਇਹ ਸੰਸਥਾ ਉੱਨੀ ਸੌ ਸਤਾਨਵੇਂ ਤੋਂ ਲਗਾਤਾਰ ਇਹ ਕਾਰਜ ਕਰ ਰਹੀ ਹੈ।
ਹੂੰ
ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਰਾਸ਼ਨ ਦਾ ਵਿਤਰਨ ਚੱਲ ਰਿਹਾ ਹੈ।
ਹੂੰ ਜੀ।
ਇੱਕ ਬੱਚੇ ਦਾ ਜਨਮ ਦਿਨ ਵੀ, ਜਿਸ ਦਾ ਜਿਹੜਾ ਕਿ ਬੱਚਾ ਅੱਜ ਦਸ ਸਾਲਾਂ ਤੋਂ ਪਰਿਵਾਰ ਬੱਚੇ ਦਾ ਜਨਮ ਦਿਨ ਇੱਥੇ ਖੁਸ਼ੀਆਂ ਇਹਨਾਂ ਦੇ ਪਰਿਵਾਰਾਂ ਨਾਲ ਮਿਲ ਕੇ ਮਨਾ ਰਿਹਾ।
ਹੂੰ
ਇਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਕਿਸ ਤਰੀਕੇ ਨਾਲ ਇਹ ਸਮਾਨ ਵੰਡਿਆ ਜਾਂਦਾ ਹੈ।
ਹੂੰ
ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਮਾਨ ਦੇ ਨਾਲ ਨਾਲ ਕੁਆਲਿਟੀ ਦਾ ਖਾਸ ਖਿਆਲ ਰੱਖਿਆ ਜਾਵੇ, ਕਿ ਕਿਸੇ ਚੀਜ਼ 'ਚ ਕੋਈ ਸਮਝੌਤਾ ਨਾ ਕੀਤਾ ਜਾਵੇ।
ਜੀ ਜੀ।
ਜਿਹੜੀ ਚੀਜ਼ ਅਸੀਂ ਘਰ ਖਾਂਦੇ ਹਾਂ ਉਹੀ ਚੀਜ਼ ਇਹਨਾਂ ਨੂੰ ਦਿੱਤੀ ਜਾਵੇ, ਤਾਂ ਜੋ ਇਹ ਨਾ ਲੱਗੇ ਕਿ ਇਹਨਾਂ ਨੂੰ ਕਿਸੇ ਚੀਜ਼ ਦਾ ਆਪਾਂ ਕੰਮ ਕੰਮ ਕਰ ਰਹੇ ਹਾਂ।
ਹੂੰ
ਜਿਹੜਾ ਕੰਮ ਹੋ ਰਿਹਾ ਬਿਲਕੁਲ ਅਸਲ ਤਰੀਕੇ ਨਾਲ, ਸਹੀ ਤਰੀਕੇ ਨਾਲ, ਪਰਿਵਾਰ ਦੇ ਮਾਹੌਲ ਦੇ ਵਿੱਚ।
ਜੀ। ਜੀ।
ਦੇਖੋ ਕਿਵੇਂ ਪਰਿਵਾਰਾਂ ਨਾਲ ਸਾਰੇ ਜੁੜੇ ਹੋਏ ਆ। ਇਹ ਸਭ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ ਰਜਾਈਆਂ, ਠੰਡ ਦਾ ਕਿੰਨਾ ਮੌਸਮ ਹੈ ਅੱਜ ਤੁਸੀਂ ਦੇਖ ਰਹੇ ਹੋ, ਇਹ ਰਜਾਈਆਂ ਵੰਡੀਆਂ ਜਾ ਰਹੀਆਂ ਅੱਜ ਇਹਨਾਂ ਪਰਿਵਾਰਾਂ ਨੂੰ, ਕਿਉਂਕਿ ਇਹ ਲਗਾਤਾਰ ਅੱਜ ਇੱਕ ਸਾਲ ਦਾ ਕੰਮ ਨਹੀਂ ਹੈ, ਇਹ ਹਰ ਸਾਲ ਇਸੇ ਤਰ੍ਹਾਂ ਹੀ ਰਜਾਈਆਂ ਜਿਹੜੀਆਂ ਹੈ ਇਹਨਾਂ ਪਰਿਵਾਰਾਂ ਨੂੰ ਦਿੱਤੀਆਂ ਜਾਂਦੀਆਂ।
ਹੂੰ
ਇੱਕ ਚੀਜ਼ ਹੋਰ ਦਿਖਾਉਣਾ ਚਾਹੁੰਦਾ, ਤੁਸੀਂ ਮੇਰੇ ਨਾਲ ਆਓ।
ਜੀ।
ਅੱਜ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇਹ ਠੰਡ ਦਾ ਮੌਸਮ ਹੈ, ਇਹ ਨਹੀਂ ਹੈ। ਆਹ ਦੇਖੋ ਤੁਸੀਂ, ਆਹ ਜਰਾਬਾਂ, ਆਹ ਦੇਖੋ ਟੋਪੀਆਂ, ਜਿਹੜੀ ਕਿ ਨਾਲ ਦਿੱਤੀਆਂ ਜਾ ਰਹੀਆਂ ਹੈ।
ਹੂੰ
ਆਹ ਜਿਹੜਾ ਤੁਹਾਡਾ ਦੇਖੋ ਜਰਾਬਾਂ, ਖਾਸ ਖਿਆਲ, ਇਹ ਅੱਜ ਦੀ ਜੇ ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਹਰ ਮੌਸਮ ਨੂੰ ਧਿਆਨ ਰੱਖਦੇ ਹੋਏ ਇਹ ਚੀਜ਼ਾਂ, ਇਹ ਸ਼ਾਲ ਹੈ ਜਿਹੜੀ ਕਿ ਮਤਲਬ ਇਹ ਦਾਨੀ ਸੱਜਣਾ ਤੁਸੀਂ ਸਾਰੇ ਜਿਹੜੇ ਆਪਸ ਵਿੱਚ ਸਹਿਯੋਗ ਦਿੰਦੇ ਹੋ, ਇਹ ਰਲ ਮਿਲ ਕੇ ਇੱਕ ਟੀਮ ਵਰਕ ਦਾ ਕੰਮ ਹੈ, ਤੁਹਾਡੇ ਪਰਿਵਾਰਾਂ ਦਾ ਕੰਮ ਹੈ। ਅਸੀਂ ਇਕੱਲੇ ਮੈਂਬਰ ਨਹੀਂ ਹੈਗੇ, ਮੈਂਬਰ ਤੁਸੀਂ ਹੋ ਸਾਰੇ ਸਾਡੀ ਟੀਮ ਦੇ, ਕਿਉਂਕਿ ਤੁਸੀਂ ਇਹ ਕੰਮ ਕਰਾ ਰਹੇ ਹੋ ਸਾਡੇ ਕੋਲੋਂ।
ਹੂੰ
ਅਸੀਂ ਤਾਂ ਇੱਕ ਮੋੜੀ ਬਣ ਕੇ ਨਾਲ ਲੱਗੇ ਹੋਏ ਹਾਂ।
ਹੂੰ
ਕੰਮ ਜਿਹੜਾ ਵੀ ਹੋ ਰਿਹਾ ਗਿਆਨ ਸਥਲ ਮੰਦਿਰ ਦੀ ਟੀਮ ਕਰ ਰਹੀ ਹੈ, ਲੇਕਿਨ ਇਹ ਕਰਨ ਵਾਲੇ ਤੁਸੀਂ ਹੋ।
ਹੂੰ ਸੋ ਬਾਕੀ ਦੇਖ ਸਕਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਦੇ ਨਾਲ ਵਧੀਆ ਕੁਆਲਿਟੀ ਦੇ ਭਾਵੇਂ ਉਹ ਸ਼ਾਲ ਹੋਣ, ਜੁਰਾਬਾਂ ਹੋਣ ਜਾਂ ਫਿਰ ਟੋਪੀਆਂ ਹੋਣ, ਸਰਦੀਆਂ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਵੀ ਜਿਹੜਾ ਸਮਾਨ ਹੈ ਲੋੜਵੰਦ ਪਰਿਵਾਰਾਂ ਨੂੰ ਤਕਸੀਮ ਕੀਤੇ ਨੇ। ਸੋ ਜਿਹੜਾ ਕਿ ਹਰੇਕ ਪ੍ਰੋਡਕਟ ਹੈ ਉਹ ਉੱਚ ਕੁਆਲਿਟੀ ਦਾ ਅਤੇ ਵਧੀਆ ਬ੍ਰਾਂਡ ਦਾ, ਕੰਪਨੀ ਦਾ ਇਸਤੇਮਾਲ ਕੀਤਾ ਜਾਂਦਾ। ਜਿਵੇਂ ਆਪਾਂ ਘਰ ਦੇ ਵਿੱਚ ਇਸਤੇਮਾਲ ਕਰਦੇ ਹਾਂ, ਉਹੀ ਸਮਾਨ ਜਿਹੜਾ ਕਿ ਇਹਨਾਂ ਪਰਿਵਾਰਾਂ ਨੂੰ ਵੀ ਦਿੱਤਾ ਜਾਂਦਾ ਹੈ। ਅਸੀਂ ਦੇਖਿਆ ਕਿ ਅੰਦਰ ਦੀਆਂ ਅੰਦਰ ਇੱਕ ਜਿਹੜਾ ਕਿ ਲੋੜਵੰਦ ਪਰਿਵਾਰ ਦੀ ਧੀ ਦਾ ਵਿਆਹ ਵੀ ਹੋ ਰਿਹਾ। ਇਹ ਜਿਹੜਾ ਕਿ ਕਿੰਨੇ ਕੁ ਪਰਿਵਾਰਾਂ ਦੇ ਜਿਹੜੇ ਕਿ ਬੱਚਿਆਂ ਦੇ ਹੁਣ ਤੱਕ ਤੁਸੀਂ ਵਿਆਹ ਕਰਵਾ ਚੁੱਕੇ ਹੋ?
ਤਕਰੀਬਨ ਤਿੰਨ ਸੌ ਪਰਿਵਾਰਾਂ ਦੀ ਸ਼ਾਦੀ ਜਿਹੜੀ ਗਿਆਨ ਸਥਲ ਮੰਦਿਰ ਪਰਿਵਾਰ ਨੂੰ ਕੀਤੀ ਜਾ ਸਕੀ ਹੈ।
ਹੂੰ
ਇਹਦੇ 'ਚ ਵੀ ਹਰ ਕੋਈ ਪਰਿਵਾਰ ਆਪਣਾ ਯੋਗਦਾਨ ਪਾਉਂਦਾ ਹੈ, ਕੁਛ ਕਿਸੇ ਚੀਜ਼ ਨੂੰ ਕੋਈ ਸਮਾਨ ਦਿੰਦਾ ਹੈ, ਕੋਈ ਦਵਾਉਂਦਾ ਹੈ, ਕੋਈ ਸੇਵਾਦਾਰ। ਜੇ ਕੋਈ ਤੁਹਾਡੇ ਮਨ 'ਚ ਇੱਛਾ ਹੈਗੀ ਹੈ, ਤੁਸੀਂ ਇਸ video ਰਾਹੀਂ ਜਾਂ ਕਿਸੇ ਮਾਧਿਅਮ ਰਾਹੀਂ ਇੱਥੇ ਆ ਕੇ ਸੇਵਾ ਕਰਨਾ ਚਾਹੁੰਦੇ ਹੋ, ਜਿਸ ਪਰਿਵਾਰ ਨੇ ਕੰਨਿਆਦਾਨ ਦਾ ਕੋਈ ਪੁੰਨ ਖੱਟਣਾ ਚਾਹੁੰਦਾ, ਇੱਥੇ ਆ ਕੇ ਕੰਨਿਆਦਾਨ ਦਾ ਪੁੰਨ ਵੀ ਖੱਟ ਸਕਦਾ ਹੈ, ਜਿਵੇਂ ਅੱਜ ਪਰਿਵਾਰ ਇੱਕ ਕੰਨਿਆਦਾਨ ਕਰ ਰਿਹਾ ਹੈ।
ਜੀ ਹੂੰ ਜੀ
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਅੱਜ ਕੋਸ਼ਿਸ਼ ਹੈਗੀ ਹੈ ਕਿ ਜਿਹੜਾ ਕਿ ਅੱਜ ਭਗਵਾਨ ਨੇ, ਦੇਖੋ ਭਗਵਾਨ ਦੀ ਕਿਰਪਾ ਇਹੋ ਜਿਹੀ ਹੈ ਕਿ ਇਸ ਸੰਸਥਾ 'ਤੇ ਕਿ ਕੋਈ ਵੀ ਕੋਈ ਪਰਿਵਾਰਾਂ ਨੂੰ ਅੱਜ ਸੈਂਕੜੋ ਪਰਿਵਾਰ ਇਹ ਤੋਂ ਹਰ ਮਹੀਨੇ ਰਾਸ਼ਨ ਲੈ ਕੇ ਜਾਂਦੇ ਉੱਨੀ ਸੌ ਸਤਾਨਵੇਂ ਤੋਂ ਆ।
ਹੂੰ ਜੀ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆ ਕੇ ਇੱਥੇ ਜੁੜਨਾ ਚਾਹੋ, ਸਾਡੇ ਨਾਲ ਜੁੜੋ, ਆ ਕੇ ਦੇਖੋ ਕਿ ਕਿਸ ਤਰੀਕੇ ਨਾਲ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ।
ਹੂੰ
ਸੇਵਾ ਭਾਵਨਾ ਕਰ ਸਕਦੇ ਹੋ, ਕਿਸੇ ਮਾਇਆ ਨਾਲ ਕਰ ਸਕਦੇ ਹੋ, ਕਿਸੇ ਸਮਾਨ ਨਾਲ ਕਰ ਸਕਦੇ ਹੋ, ਹੋਰ ਕਿਸੇ ਤਰੀਕੇ ਨਾਲ ਕਿਸੇ ਨੂੰ ਜੋੜ ਸਕਦੇ ਹੋ।
ਜੀ।
ਇੱਥੇ ਆ ਕੇ ਜੁੜੋ ਸਾਡੇ ਨਾਲ।
ਸੋ ਬਾਕੀ ਇਹ ਇਹ ਵੀ ਇੱਕ ਜ਼ਿਹਨ ਦੇ ਵਿੱਚ ਸਵਾਲ ਆਉਂਦਾ ਕਿ ਜਿਸ ਤਰ੍ਹਾਂ ਦੇ ਨਾਲ ਸੰਸਥਾ ਇਹ ਨੇਕ ਕਾਰਜ ਕਰ ਰਹੀ ਹੈ, ਇਹ ਜਿਹੜਾ ਕਿ ਫਲਸਫਾ ਕਿਵੇਂ ਦਾਨੀ ਸੱਜਣਾ ਸਹਿਯੋਗ ਦੇ ਨਾਲ ਅੱਗੇ ਵਧ ਰਿਹਾ ਹੈ?
ਇਹ ਆਦਰਨੀय ਪ੍ਰਧਾਨ ਜੀ ਸਾਡੇ ਜਗਦੀਸ਼ ਬਜਾਜ ਜੀ ਦੀ ਅਥਕ ਮਿਹਨਤ ਅਤੇ ਪ੍ਰੇਰਨਾ ਦੇ ਬਹੁਤ, ਉਹਨਾਂ ਨੇ ਇੱਕ ਇੱਕ ਘਰ ਜਾ ਕੇ ਮੈਂਬਰ ਬਣਾਏ ਸੌ ਸੌ। ਸਾਡੇ ਆਦਰਨੀय ਸ਼੍ਰੀ ਰਮੇਸ਼ ਕੁੰਬਰ ਜੀ, ਜਿਹੜੇ ਕਿ ਉਹਨਾਂ ਦੀ ਬੜੀ ਨਾਲ ਅੱਜ ਦੇਣ ਵੀ ਹੈ, ਨਾਲ ਸਾਰੇ ਕਾਰਜਕਾਰ ਸੰਭਾਲਦੇ ਆ। ਸਾਡੇ ਆਦਰਨੀय ਪ੍ਰਧਾਨ ਬਜਾਜ ਸਾਹਿਬ ਪ੍ਰਵੀਨ ਜੀ, ਨਾਲ ਸਾਰੀ ਟੀਮ ਦਾ ਇੱਕ ਵਰਕ ਹੈਗਾ ਕਿ ਅੱਜ ਵੀ ਜਿਹੜੀ ਘਰਾਂ 'ਚ ਲੋਕਾਂ ਦੇ ਜਾਂਦੇ ਹੈ, ਸਾਰਿਆਂ ਨੂੰ ਇਕੱਠਾ ਕਰਦੇ ਹੈ, ਮਿਲਦੇ ਹੈ, ਸਾਰੀ ਟੀਮ ਵਰਕ ਨਾਲ ਹਰ ਮੈਂਬਰ ਬਣਾਉਂਦੇ ਆ, ਗੋਲਕਾ ਲਗਵਾਉਂਦੇ ਆ, ਘਰਾਂ 'ਚ ਗੋਲਕਾ ਲਗਵਾਈ ਜਾਂਦੀਆਂ ਕਿ ਬੱਚੇ ਆ ਕੇ ਕਿਸੇ ਦਾ ਵੀ। ਮੈਂ ਤੁਹਾਡੇ ਨਾਲ ਹੀ ਹੋਰ ਮੈਸੇਜ ਦੇਣਾ ਕਿ ਇੱਥੇ ਕੋਈ ਵੀ ਆਪਣੀ ਸ਼ੁਭ ਘੜੀ, ਜਿਵੇਂ ਕਿ ਆਪਣਾ ਬੱਚਿਆਂ ਦਾ ਜਨਮ ਦਿਨ ਹੈ ਜਾਂ ਕੋਈ ਆਪਣੇ ਕਿਸੇ ਦੀ ਯਾਦ ਵਿੱਚ ਇੱਥੇ ਆ ਕੇ ਕੋਈ ਕਰਨਾ ਚਾਹੁੰਦਾ, ਉਹ ਵੀ ਇੱਥੇ ਆ ਕੇ ਕਰ ਸਕਦਾ ਹੈ।
ਤੇ ਇੱਕ ਕੀ ਮੈਸੇਜ ਦਿਓ ਪਬਲਿਕ ਨੂੰ ਤਾਂ ਕਿ ਉਹ ਵੀ ਇਹਨਾਂ ਨੇਕ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ।
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ, ਇਨਸਾਨ ਨੇ ਜਿਹੜਾ ਜੀਵਨ ਮਿਲਿਆ ਇਹ ਬਾਰ-ਬਾਰ ਨਹੀਂ ਮਿਲਣਾ। ਜੀਵਨ 'ਚ ਕਦੀ ਕਿਸੇ ਦੇ ਕੰਮ ਜ਼ਰੂਰ ਆਓ, ਕਿਤੇ ਵੀ ਆਓ, ਕਿੱਥੇ ਵੀ ਆਓ, ਜ਼ਰੂਰ ਆਓ।
ਹੂੰ
ਅਸੀਂ ਤੁਹਾਡਾ ਇੱਥੇ ਗ੍ਰੈਂਡ welcome ਕਰਦੇ ਹਾਂ ਕਿ ਸਾਡੇ ਨਾਲ ਆ ਕੇ ਜੁੜ ਸਕਦੇ ਹੋ। ਇੱਥੇ ਨਹੀਂ ਆ ਸਕਦੇ, ਲੇਕਿਨ ਕਿਸੇ ਪਰਿਵਾਰ ਨੂੰ ਜੇ ਤੁਹਾਨੂੰ ਸਮਰਥ ਭਗਵਾਨ ਨੇ ਬਖਸ਼ੀ ਹੈ ਤਾਂ ਸੇਵਾ ਜ਼ਰੂਰ ਕਰੋ, ਕਿਸੇ ਦਾ ਭਲਾ ਜ਼ਰੂਰ ਕਰੋ।
ਹੂੰ ਇਸ ਤੋਂ ਇਲਾਵਾ ਜਿਵੇਂ ਕਿ ਲੋੜਵੰਦ ਪਰਿਵਾਰ ਨੂੰ ਰਾਸ਼ਨ ਤਕਸੀਮ ਕਰਨਾ ਹੋ ਗਿਆ ਹੈ, ਜਾਂ ਫਿਰ ਲੋੜਵੰਦ ਪਰਿਵਾਰ ਦੇ ਧੀਆਂ ਦਾ ਕੰਨਿਆ ਦਾਨ ਦਾ ਕੰਮ, ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਸੰਸਥਾ ਦੇ ਵੱਲੋਂ?
ਹਾਂ, ਗਿਆਨ ਸਥਲ ਮੰਦਿਰ ਵੱਲੋਂ ਦੇਖੋ, ਜਿਹੜਾ ਹੁਣ ਅਗਲਾ ਅਗਲਾ ਮਹੀਨਾ ਆਉਣਾ ਵੈ, ਉਸ ਤੋਂ ਬਾਅਦ ਫਿਰ ਸਾਡੇ ਬੱਚਿਆਂ ਨੂੰ ਕਿਤਾਬਾਂ ਵੰਡਣੀਆਂ, ਬੁੱਕਸ ਵੰਡਣੀਆਂ।
ਹੂੰ
ਜਿਹੜੀਆਂ ਵੀ ਸਮਾਜ 'ਚ ਵੂਮਨ ਡੇ ਦੇ ਉੱਤੇ ਪ੍ਰੋਗਰਾਮ ਆਰਗੇਨਾਈਜ਼ ਹੁੰਦਾ, ਜਿਹੜੀ ਵੀ ਸਮਾਜ 'ਚ ਭੈਣਾਂ ਨੇ ਸਾਡੀਆਂ ਜਾਂ ਮਾਤਾਵਾਂ ਜਾਂ ਕੋਈ ਸਾਡੇ ਹੈਗੀਆਂ ਹੋਰ ਵੀ, ਉਹਨਾਂ ਨੇ ਸਮਾਜ ਲਈ ਕੁਝ ਕੀਤਾ, ਉਹਨਾਂ ਨੂੰ ਓਨਰ ਕੀਤਾ ਜਾਂਦਾ ਹੈ। ਉਸੇ ਤਰੀਕੇ ਨਾਲ ਕੋਈ ਨਾ ਕੋਈ ਕੋਈ ਨਾ ਕੋਈ ਇਹੋ ਜਿਹਾ ਕੰਮ ਜਿਹੜਾ ਕਿ ਸਮਾਜ ਨੂੰ ਸੇਵਾ ਨੂੰ ਤਤਪਰ ਰਹੀਦਾ, ਧਾਰਮਿਕ ਆਯੋਜਨ ਕੀਤੇ ਜਾਂਦੇ ਹੈ। ਸਮਾਜ 'ਚ ਗਰੀਬ ਕਿਸੇ ਨੂੰ ਜਿਵੇਂ ਆਪਾਂ ਟਰਾਈਸਾਈਕਲ ਦੀ ਲੋੜ ਹੈ, ਹਾਂ ਜੇ ਕੋਈ ਭੈਣ ਆਪਣੇ ਪੈਰ 'ਤੇ ਸਟੈਂਡ ਹੋਣਾ ਚਾਹੁੰਦੀ ਹੈ, ਅਸੀਂ ਉਹਨਾਂ ਲਈ ਵੀ ਆਪਣਾ ਇੰਤਜ਼ਾਮ ਰੱਖਿਆ ਹੈ ਕਿ ਆਪਣੇ ਪੈਰ 'ਤੇ ਸਟੈਂਡ ਹੋ ਜਾਏ। ਨਾਲ ਦੇ ਨਾਲ
ਜੀ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਜ਼ਿਕਰ ਕੀਤਾ ਗਿਆ ਸੰਸਥਾ ਦੇ ਵੱਲੋਂ ਕਿ ਇਹ ਭਾਵੇਂ ਉਹ ਬੱਚਿਆਂ ਦੀ ਪੜ੍ਹਾਈ ਦਾ ਖਰਚੇ ਦੀ ਜ਼ਿੰਮੇਵਾਰੀ ਹੋਵੇ ਜਾਂ ਫਿਰ ਲੋੜਵੰਦ ਪਰਿਵਾਰਾਂ ਦੇ ਧੀਆਂ ਦੇ ਵਿਆਹ ਦਾ ਹੋਵੇ, ਸਾਰੇ ਕੰਮ ਕੀਤੇ ਜਾਂਦੇ। ਇਸ ਤੋਂ ਇਲਾਵਾ ਧਾਰਮਿਕ ਜੀ
ਇੱਕ ਹੋਰ ਮੈਂ ਦੱਸਣਾ ਚਾਹੁੰਦਾ ਕਿ ਵਾਤਾਵਰਨ ਦਾ ਧਿਆਨ ਰੱਖਣ ਲਈ ਵੀ ਪੌਦੇ ਵੀ ਵੰਡੇ ਜਾਂਦੇ ਹੈ। ਸਮਾਜ ਨੂੰ ਟ੍ਰੈਫਿਕ ਨਿਯਮਾਂ ਦੇ ਪ੍ਰਤੀ ਜਾਗਰੂਕ ਕਰਨ ਲਈ ਸਮਾਜ ਦੇ ਆਪਣੇ ਫਰਜ਼ ਜਿਹੜੇ ਵੀ ਆ ਉਹ ਕੀਤੇ ਜਾ ਸਕਦੇ ਆ।
ਹੂੰ ਸੋ ਗਣਪਤੀ ਮਹਾਰਾਜ ਜੀ ਦੀ ਵੀ ਉਹ ਵਿਰਾਜਮਾਨ ਨੂੰ ਲੈ ਕੇ ਤੁਸੀਂ ਇੱਕ ਕੰਮ ਕਰਵਾਉਂਦੇ ਹੋ, ਕਿਹੜਾ ਫੰਕਸ਼ਨ ਹੁੰਦਾ ਜੀ?
ਗਣਪਤੀ ਬੱਪਾ ਮੋਰਿਆ, ਰਾਜਾ ਕਾ ਦਰਬਾਰ, ਜਿਹੜਾ ਕਿ ਹਰ ਸਾਲ ਅੱਜ ਬਾਰਾਂ ਸਾਲਾਂ ਤੋਂ ਗਣਪਤੀ ਮਹੋਤਸਵ ਬੀ ਆਰ ਐਸ ਨਗਰ 'ਚ ਹੁੰਦਾ ਹੈ, ਉਹਦੇ 'ਚ ਵੀ ਤੁਹਾਡੇ ਸਾਰਿਆਂ ਦਾ ਬਹੁਤ ਸਹਿਯੋਗ ਰਹਿੰਦਾ ਹੈ।
ਹੂੰ ਹੂੰ ਜੀ ਜੀ। ਸੋ ਬਾਕੀ ਜਿਸ ਤਰ੍ਹਾਂ ਨਾਲ ਜ਼ਿਕਰ ਕੀਤਾ ਗਿਆ ਹੈਗਾ, ਸੰਸਥਾ ਦੇ ਭਾਵੇਂ ਉਹ ਸੇਵਾਦਾਰ ਹੋਣ, ਭਾਵੇਂ ਉਹ ਮੈਂਬਰ ਹੋਣ, ਪੂਰਾ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਯੋਗਦਾਨ ਪਾਉਂਦੇ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਜਿਹੜੀ ਜਿਹੜੇ ਲੋਕ ਨੇ ਸੰਸਥਾ ਨਾਲ ਜੁੜੇ ਹੋਏ ਨੇ ਅਤੇ ਇਹ ਜਿਹੜਾ ਕਿ ਫਲਸਫਾ ਹੈ ਪਿਛਲੇ ਤਕਰੀਬਨ ਛੱਬੀ ਸਾਲ ਤੋਂ ਇਸ ਤਰ੍ਹਾਂ ਚੱਲ ਰਿਹਾ। ਸੋ ਤੁਸੀਂ ਵੀ ਇਸ ਸੰਸਥਾ ਨਾਲ ਜੁੜੋ ਅਤੇ ਇਸ ਨੇਕ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਓ ਤਾਂ ਜੋ ਕਿਸੇ ਦੀ ਮਦਦ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।